Punjabfastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ। ਪੇਸ਼ ਹਨ ਅੱਜ ਦੀਆਂ ਕੁਝ ਮੁੱਖ ਖਬਰਾਂ। ਅਬੋਹਰ ਆਪ ਦੇ ਹਲਕਾ ਇੰਚਾਰਜ ਵੱਲੋਂ ਆਪਣੇ ਨਿਵਾਸ ਸਥਾਨ ਤੇ ਕੀਤੀ ਕਾਨਫਰੰਸ, ਬੀਜੇਪੀ ਨੂੰ ਦੱਸਿਆ ਜਨਤਾ ਵਿਰੋਧੀ ਸਰਕਾਰ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਅੰਦੋਲਨ ਦੇ ਤਹਿਤ ਵੀ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਰਹੀ। ਉਧਰ ਗੁਰਦਾਸਪੁਰ 47 ਵੰਡ ਸਮੇਂ ਪਾਕਿਸਤਾਨ ਗਿਆ ਨੌਜਵਾਨ 77 ਸਾਲ ਬਾਅਦ 92 ਸਾਲ ਦੀ ਉਮਰ ਵਿੱਚ ਵਾਪਸ ਪਹੁੰਚਿਆ ਆਪਣੇ ਪਿੰਡ, ਲੋਕਾਂ ਨੇ ਕੀਤਾ ਸਵਾਗਤ। ਸੰਸਦ ਵਿੱਚ ਹੋਈ ਧੱਕਾ ਮੁੱਕੀ, ਰਾਹੁਲ ਗਾਂਧੀ ਤੇ ਲੱਗੇ ਧੱਕਾ ਮੁੱਕੀ ਕਰਨ ਦੇ ਆਰੋਪ। ਬੀਜੇਪੀ ਸਾਂਸਦ ਪ੍ਰਤਾਪ ਸਾਰੰਗੀ, ਮੁਕੇਸ਼ ਰਾਜਪੂਤ ਹੋਏ ਜ਼ਖਮੀ। ਰਾਹੁਲ ਗਾਂਧੀ ਨੇ ਆਰੋਪਾਂ ਤੋਂ ਕੀਤਾ ਇਨਕਾਰ। ਬੀਜੇਪੀ ਨੇ ਪੰਜ ਧਾਰਾਵਾਂ ਤੇ ਰਾਹੁਲ ਗਾਂਧੀ ਤੇ ਕਰਵਾਈ ਰਿਪੋਰਟ। ਇੰਟਰਨੈਸ਼ਨਲ ਕ੍ਰਿਕਟ ਕੌਂਸਲ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਇੱਕ ਦੂਜੇ ਦੇ ਦੇਸ਼ਾਂ 'ਚ ਜਾ ਕੇ ਨਹੀਂ ਖੇਡਣਗੇ। ਆਈਸੀਸੀ ਦੇ ਮੁਤਾਬਕ ਭਾਰਤ ਦੇ ਸਾਰੇ ਮੈਚ ਹਾਈਬ੍ਰਿਡ ਮਾਡਲ ਦੁਬਈ ਵਿੱਚ ਹੋਣਗੇ। ਉੱਥੇ ਪਾਕਿਸਤਾਨੀ ਟੀਮ ਵੀ 2027 ਤੱਕ ਟੂਰਨਾਮੈਂਟ ਭਾਰਤ ਵਿੱਚ ਨਹੀਂ ਖੇਡੇਗੀ। ਭਾਰਤੀ ਸਪਿਨਰ ਆਰ ਅਸ਼ਵਿਨ ਦੇ ਸੰਨਿਆਸ ਦੇ ਬਾਰੇ ਉਸ ਦੇ ਪਿਤਾ ਨੇ ਕਿਹਾ ਕਿ ਸੰਨਿਆਸ ਦੀ ਵਜ੍ਹਾ ਮੈਚਾਂ ਵਿੱਚ ਜਗ੍ਹਾ ਨਾ ਦੇਣਾ ਸੀ। ਉਸ ਨੂੰ ਹਟਾ ਕੇ ਇੱਕ ਯੁਵਾ ਗੇਂਦਬਾਜ਼ ਨੂੰ ਖਿਡਾਉਣਾ ਅਪਮਾਨਜਨਕ ਸੀ। ਸ਼ਾਇਦ ਇਸ ਵਜ੍ਹਾ ਕਰਕੇ ਅਸ਼ਵਿਨ ਨੇ ਸੰਨਿਆਸ ਲਿਆ ਹੈ। ਉੱਥੇ ਹੀ ਆਰ ਅਸ਼ਵਿਨ ਨੇ ਇਹਨਾਂ ਗੱਲਾਂ ਦਾ ਖੰਡਨ ਕੀਤਾ ਤੇ ਕਿਹਾ, ਮੈਨੂੰ ਇਕੱਲਾ ਛੱਡ ਦਿਓ। ਅਨਸ਼ਨ ਤੇ ਬੈਠੇ ਕਿਸਾਨ ਆਗੂ ਡੱਲੇਵਾਲ ਦੀ ਹਾਲਤ ਗੰਭੀਰ, ਉਲਟੀਆਂ ਕਰਨ ਤੋਂ ਬਾਅਦ ਹੋਏ ਸਨ ਬੇਹੋਸ਼। ਉਧਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ 70 ਸਾਲ ਦਾ ਆਦਮੀ 24 ਦਿਨਾਂ ਤੋਂ ਭੁੱਖ ਹੜਤਾਲ ਤੇ ਹੈ। ਕਿਹਾ, ਕਿਹੜਾ ਡਾਕਟਰ ਹੈ ਜੋ ਕਹਿ ਰਿਹਾ ਹੈ ਕਿ ਉਹ ਸਹੀ ਸਲਾਮਤ ਹਨ? viratkohali Melbourne airport ਤੇ ਮਹਿਲਾ ਪੱਤਰਕਾਰ ਨਾਲ ਭਿੜੇ, ਤਸਵੀਰਾਂ ਸੀਸੀਟੀਵੀ ਵਿੱਚ ਹੋਈਆਂ ਕੈਦ। ਵਿਰਾਟ ਕੋਹਲੀ ਆਪਣੇ ਪਰਿਵਾਰ ਨਾਲ ਮੈਚ ਤੋਂ ਬਾਅਦ ਵਾਪਸ ਆ ਰਹੇ ਸਨ ਤਾਂ ਮਹਿਲਾ ਪੱਤਰਕਾਰ ਨੇ ਪਰਿਵਾਰ ਸਮੇਤ ਉਸ ਦੀਆਂ ਤਸਵੀਰਾਂ ਲੈ ਲਈਆਂ। ਵਿਰਾਟ ਕੋਹਲੀ ਨੇ ਤਸਵੀਰਾਂ ਡਿਲੀਟ ਕਰਨ ਲਈ ਕਿਹਾ ਤਾਂ ਪੱਤਰਕਾਰ ਨੇ ਦੱਸਿਆ ਕਿ ਬੱਚਿਆਂ ਦੀਆਂ ਤਸਵੀਰਾਂ ਨਹੀਂ ਖਿੱਚੀਆਂ ਗਈਆਂ। ਗ੍ਰਹਿ ਮੰਤਰੀ ਅਮਿਤ ਸ਼ਾਹ ਨਾਰਥ ਈਸਟ ਕੌਂਸਲ ਦੀ 72ਵੀਂ ਮੀਟਿੰਗ ਵਿੱਚ ਹੋਣਗੇ ਸ਼ਾਮਲ। ਹਿੰਦੂ ਸੈਨਾ ਨੇ ਅਜਮੇਰ ਦਰਗਾਹ ਵਿੱਚ ਸ਼ਿਵ ਮੰਦਰ ਹੋਣ ਦਾ ਕੀਤਾ ਦਾਅਵਾ, ਇਸ ਤੇ ਕੋਰਟ ਕਰੇਗੀ ਸੁਣਵਾਈ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।